ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ 'ਚ ਚੱਲੀਆਂ ਗੋਲੀਆਂ, ਨੌਜਵਾਨ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ। ਪੁਰਾਣੀ ਰੰਜਿਸ਼ ਕਾਰਨ ਦੋ ਗੁੱਟਾਂ ਆਪਸ ਦੇ ਵਿੱਚ ਭਿੜ ਗਈਆਂ, ਜਿਸ ਵਿੱਚ ਇੱਕ ਨੌਜਵਾਨ ਦੇ ਗੋਲੀ ਲੱਗੀ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਦਸੂਹਾ ਦੇ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਡਾਕਟਰਾਂ ਅਨੁਸਾਰ ਜ਼ਖਮੀ ਨੌਜਵਾਨ ਦੀ ਖੱਬੀ ਲੱਤ ਦੇ ਹੇਠਲੇ ਹਿੱਸੇ ਵਿੱਚ ਗੋਲੀ ਲੱਗੀ ਹੈ। ਉਸ ਦੇ ਸਿਰ ਅਤੇ ਹੱਥਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਸਿਰ ਦੇ ਇੱਕ ਹਿੱਸੇ ਦੀ ਹੱਡੀ ਵੀ ਟੁੱਟੀ ਦੱਸੀ ਜਾ ਰਹੀ ਹੈ। ਜ਼ਖਮੀ ਨੌਜਵਾਨ ਦੀ ਪਛਾਣ ਮਨਜੀਤ ਸਿੰਘ ਪੁੱਤਰ ਨਾਨਕ ਸਿੰਘ ਵਾਸੀ ਮਾੜੀ ਮਿਆਣੀ ਵਜੋਂ ਹੋਈ ਹੈ। ਇਸ ਮਾਮਲੇ ਸੰਬੰਧੀ ਦਸੂਹਾ ਪੁਲਿਸ ਨੇ ਇੱਕ ਗਰੁੱਪ ਦੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਪਰ ਤੁਹਾਨੂੰ ਦੱਸ ਦਈਏ ਪੁਲਿਸ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੀ ਨਜ਼ਰ ਆ ਰਹੀ। ਗੱਲਬਾਤ ਦੌਰਾਨ ਡੀਐਸਪੀ ਦਸੂਹਾ ਜਗਦੀਸ਼ ਰਾਜ ਨੇ ਦੱਸਿਆ ਕਿ ਇੱਕ ਲੜਾਈ ਹੋਣ ਦੀ ਸੂਚਨਾ ਮਿਲੀ ਸੀ। ਮੌਕੇ ਤੇ ਪਹੁੰਚੀ ਟੀਮ ਵੱਲੋਂ ਮਨਜੀਤ ਸਿੰਘ ਨੂੰ ਜ਼ਖਮੀ ਹਾਲਤ 'ਚ ਦਸੂਹਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਨ ਤੋਂ ਬਾਅਦ ਮਨਜੀਤ ਸਿੰਘ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਸੀ ਤੇ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮਨਜੀਤ ਸਿੰਘ ਦਾ ਅਪਰਾਧਿਕ ਰਿਕਾਰਡ ਹੈ। ਪੁਰਾਣੀ ਰੰਜਿਸ਼ ਕਾਰਨ ਦੋਵੇਂ ਧੜਿਆਂ ਨੇ ਮਿਆਣੀ ਨਦੀ ਦੇ ਇਕੱਠੇ ਹੋ ਕੇ ਭੰਨਤੋੜ ਕੀਤੀ, ਜਿਸ ਕਾਰਨ ਮਨਜੀਤ ਸਿੰਘ ਦੇ ਸਿਰ ਅਤੇ ਬਾਹਾਂ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਉਸ ਦੀ ਲੱਤ ਤੇ ਵੀ ਗੋਲੀ ਲੱਗੀ ਹੈ। ਇਸ ਮਾਮਲੇ 'ਚ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਰਹੀਆਂ, ਨਾਲ ਹੀ ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਪੁਲਿਸ ਕੇਸ ਦਰਜ ਕਰਕੇ ਹੋਰ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲੈ ਲਵੇਗੀ ਅਤੇ ਪੁਲਿਸ ਵੱਲੋਂ ਕਿਹਾ ਗਿਆ ਕਿ ਦੋਸ਼ੀਆਂ ਦੀ ਛਾਪੇਮਾਰੀ ਕਰਕੇ ਭਾਲ ਕੀਤੀ ਜਾ ਰਹੀ ਹੈ।
ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਕਿਸੇ ਲੜਕੇ ਦੇ ਗੋਲੀ ਲੱਗੀ ਹੈ ਤੇ ਉਹ ਹਸਪਤਾਲ ਵਿੱਚ ਦਾਖਲ ਹੈ। ਸੋ ਮੈਂ ਮੌਕੇ ਤੇ ਜਾ ਕੇ ਸਾਰੀ ਪੜਤਾਲ ਕੀਤੀ ਹੈ, ਹਸਪਤਾਲ ਦੇ ਵਿੱਚ ਵੀ ਉਹਦੇ ਨਾਲ ਮੁੰਡੇ ਨਾਲ ਪੁੱਛਗਿੱਛ ਕੀਤੀ ਹੈ। ਇਹ ਪ੍ਰਾਈਮ ਅਫਸਰ ਜਿਹੜੇ ਜਿਨ੍ਹਾਂ ਨੇ ਗੋਲੀ ਮਾਰੀ ਹੈ, ਜਿਹਦੇ ਗੋਲੀ ਲੱਗੀ, ਦੋਨਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਖਹਿਬਾਜ਼ੀ ਚੱਲ ਰਹੀ ਸੀ। ਉਹਦੇ ਸਬੰਧ ਵਿੱਚ ਹੀ ਅੱਜ ਇਹਨਾਂ ਦਾ ਦਰਿਆ ਦੇ ਤੁਸੀਂ ਬੰਨ੍ਹ ਤੇ ਝਗੜਾ ਹੋਇਆ, ਜਿੱਥੇ ਇਹਦੇ ਮੁੰਡੇ ਤੇ ਗੋਲੀ ਲੱਗੀ ਹੋਈ ਹੈ।
ਸਰ, ਕਿੰਨੀ ਜਗ੍ਹਾ ਇਹਦੀ ਸੱਟਾਂ ਲੱਗੀਆਂ ਹੋਰ?
ਇਹਦੇ ਹੈਡ ਇੰਜਰੀ ਹੈ ਐਂਡ ਜਿਹੜੀ ਗਨ ਸ਼ਾਟ ਹੈ ਉਹ ਲੱਤ ਦੇ ਵਿੱਚ ਹੈ।
ਸਰ, ਗ੍ਰਿਫਤਾਰੀ ਕੀਤੀ ਹੈ ਕੋਈ ਇਸ ਮਾਮਲੇ ਵਿੱਚ?
ਨਹੀਂ, ਇਹਦੇ ਵਿੱਚ ਅਸੀਂ ਕੁਝ ਜਿਹੜੇ ਸ਼ੱਕੀ ਬੰਦੇ ਨੇ ਉਹ ਪੁੱਛਗਿੱਛ ਲਈ ਰਾਉਂਡ ਅਪ ਕੀਤੇ ਨੇ, ਬਟ ਹਜੇ ਕੋਈ ਫਾਰਮਲ ਗ੍ਰਿਫਤਾਰੀ ਨਹੀਂ ਕੀਤੀ।
ਕੀ ਅਸੀਂ FIR ਕਰਤੀ ਹੈ ਸਰ?
ਨਹੀਂ, ਹਜੇ ਤਾਂ ਜਸਟ ਪਤਾ ਲੱਗਾ ਹੈ ਤੁਹਾਡੇ ਜਿੰਨਾ ਟਾਈਮ ਤੁਹਾਨੂੰ ਲੱਗਾ, ਬਸ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਮਨਜੀਤ ਸਿੰਘ ਸਨ of Nanak Singh ਸਾਡੇ ਕੋਲ ਪੇਸ਼ੈਂਟ ਆਇਆ। ਸ਼ਾਇਦ ਇਹਦੇ ਗੋਲੀ ਲੱਗੀ ਹੋ ਸਕਦੀ ਤੇ ਇਹਦੇ ਸਿਰ ਤੇ ਵੀ ਸੱਟ ਹੈਗੀ, ਕਾਫੀ ਗੰਭੀਰ ਹੈਗਾ ਪੇਸ਼ੈਂਟ। ਤੇ ਇਹਨੂੰ ਆਪਾਂ ਰੈਫਰ ਹੋਣ ਲਈ ਕਿਹਾ ਹੈਗਾ। ਇਹਨੂੰ ਥੋੜੀ ਦੇਰ ਚ ਬਸ ਐਂਬੂਲੈਂਸ ਆਉਂਦੀ ਪਈ ਹੈਗੀ ਆ ਤੇ ਆਪਾਂ ਇਹਨੂੰ ਰੈਫਰ ਕਰ ਦਿੰਦੇ।
ਕਿੱਦਾਂ ਦੀ ਕੰਡੀਸ਼ਨ ਉਹਦੀ?
ਇਹ ਸੀਰੀਅਸ ਕੰਡੀਸ਼ਨ ਹੈਗੀ, ਇਸ ਲਈ ਨਾ ਇਹਨੂੰ ਅੰਮ੍ਰਿਤਸਰ ਭੇਜਣਾ ਪੈਣਾ ਹੈਗਾ, ਦਿਮਾਗ ਦੇ ਡਾਕਟਰ ਤੋਂ ਚੈੱਕ ਕਰਵਾਉਣਾ ਪੈਣਾ।
ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ 'ਚ ਚੱਲੀਆਂ ਗੋਲੀਆਂ, ਨੌਜਵਾਨ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ। ਪੁਰਾਣੀ ਰੰਜਿਸ਼ ਕਾਰਨ ਦੋ ਗੁੱਟਾਂ ਆਪਸ ਦੇ ਵਿੱਚ ਭਿੜ ਗਈਆਂ, ਜਿਸ ਵਿੱਚ ਇੱਕ ਨੌਜਵਾਨ ਦੇ ਗੋਲੀ ਲੱਗੀ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਦਸੂਹਾ ਦੇ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਡਾਕਟਰਾਂ ਅਨੁਸਾਰ ਜ਼ਖਮੀ ਨੌਜਵਾਨ ਦੀ ਖੱਬੀ ਲੱਤ ਦੇ ਹੇਠਲੇ ਹਿੱਸੇ ਵਿੱਚ ਗੋਲੀ ਲੱਗੀ ਹੈ। ਉਸ ਦੇ ਸਿਰ ਅਤੇ ਹੱਥਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਸਿਰ ਦੇ ਇੱਕ ਹਿੱਸੇ ਦੀ ਹੱਡੀ ਵੀ ਟੁੱਟੀ ਦੱਸੀ ਜਾ ਰਹੀ ਹੈ। ਜ਼ਖਮੀ ਨੌਜਵਾਨ ਦੀ ਪਛਾਣ ਮਨਜੀਤ ਸਿੰਘ ਪੁੱਤਰ ਨਾਨਕ ਸਿੰਘ ਵਾਸੀ ਮਾੜੀ ਮਿਆਣੀ ਵਜੋਂ ਹੋਈ ਹੈ। ਇਸ ਮਾਮਲੇ ਸੰਬੰਧੀ ਦਸੂਹਾ ਪੁਲਿਸ ਨੇ ਇੱਕ ਗਰੁੱਪ ਦੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਪਰ ਤੁਹਾਨੂੰ ਦੱਸ ਦਈਏ ਪੁਲਿਸ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੀ ਨਜ਼ਰ ਆ ਰਹੀ। ਗੱਲਬਾਤ ਦੌਰਾਨ ਡੀਐਸਪੀ ਦਸੂਹਾ ਜਗਦੀਸ਼ ਰਾਜ ਨੇ ਦੱਸਿਆ ਕਿ ਇੱਕ ਲੜਾਈ ਹੋਣ ਦੀ ਸੂਚਨਾ ਮਿਲੀ ਸੀ। ਮੌਕੇ ਤੇ ਪਹੁੰਚੀ ਟੀਮ ਵੱਲੋਂ ਮਨਜੀਤ ਸਿੰਘ ਨੂੰ ਜ਼ਖਮੀ ਹਾਲਤ 'ਚ ਦਸੂਹਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਨ ਤੋਂ ਬਾਅਦ ਮਨਜੀਤ ਸਿੰਘ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਸੀ ਤੇ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮਨਜੀਤ ਸਿੰਘ ਦਾ ਅਪਰਾਧਿਕ ਰਿਕਾਰਡ ਹੈ। ਪੁਰਾਣੀ ਰੰਜਿਸ਼ ਕਾਰਨ ਦੋਵੇਂ ਧੜਿਆਂ ਨੇ ਮਿਆਣੀ ਨਦੀ ਦੇ ਇਕੱਠੇ ਹੋ ਕੇ ਭੰਨਤੋੜ ਕੀਤੀ, ਜਿਸ ਕਾਰਨ ਮਨਜੀਤ ਸਿੰਘ ਦੇ ਸਿਰ ਅਤੇ ਬਾਹਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਉਸ ਦੀ ਲੱਤ ਤੇ ਵੀ ਗੋਲੀ ਲੱਗੀ ਹੈ। ਇਸ ਮਾਮਲੇ 'ਚ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਰਹੀਆਂ, ਨਾਲ ਹੀ ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਪੁਲਿਸ ਕੇਸ ਦਰਜ ਕਰਕੇ ਹੋਰ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲੈ ਲਵੇਗੀ ਅਤੇ ਪੁਲਿਸ ਵੱਲੋਂ ਕਿਹਾ ਗਿਆ ਕਿ ਦੋਸ਼ੀਆਂ ਦੀ ਛਾਪੇਮਾਰੀ ਕਰਕੇ ਭਾਲ ਕੀਤੀ ਜਾ ਰਹੀ ਹੈ।
ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਕਿਸੇ ਲੜਕੇ ਦੇ ਗੋਲੀ ਲੱਗੀ ਹੈ ਤੇ ਉਹ ਹਸਪਤਾਲ ਵਿੱਚ ਦਾਖਲ ਹੈ। ਸੋ ਮੈਂ ਮੌਕੇ ਤੇ ਜਾ ਕੇ ਸਾਰੀ ਪੜਤਾਲ ਕੀਤੀ ਹੈ। ਹਸਪਤਾਲ ਦੇ ਵਿੱਚ ਵੀ ਉਹਦੇ ਨਾਲ ਮੁੰਡੇ ਨਾਲ ਪੁੱਛਗਿੱਛ ਕੀਤੀ ਹੈ। ਇਹ ਪ੍ਰਾਈਮ ਅਫਸਰ ਜਿਹੜੇ ਜਿਨ੍ਹਾਂ ਨੇ ਗੋਲੀ ਮਾਰੀ ਹੈ, ਜਿਹਦੇ ਗੋਲੀ ਲੱਗੀ, ਦੋਨਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਨਾਂ ਦੇ ਆਪਸ ਵਿੱਚ ਪਹਿਲਾਂ ਤੋਂ ਖਹਿਬਾਜ਼ੀ ਚੱਲ ਰਹੀ ਸੀ। ਉਹਦੇ ਸਬੰਧ ਵਿੱਚ ਹੀ ਅੱਜ ਇਹਨਾਂ ਦਾ ਦਰਿਆ ਦੇ ਤੁਸੀਂ ਬੰਨ੍ਹ ਤੇ ਝਗੜਾ ਹੋਇਆ, ਜਿੱਥੇ ਇਹਦੇ ਮੁੰਡੇ ਤੇ ਗੋਲੀ ਲੱਗੀ ਹੋਈ ਹੈ।
ਸਰ, ਕਿੰਨੀ ਜਗ੍ਹਾ ਇਹਦੀ ਸੱਟਾਂ ਲੱਗੀਆਂ ਹੋਰ?
ਇਹਦੇ ਹੈਡ ਇੰਜਰੀ ਹੈ ਐਂਡ ਜਿਹੜੀ ਗਨ ਸ਼ਾਟ ਹੈ ਉਹ ਲੱਤ ਦੇ ਵਿੱਚ ਹੈ।
ਸਰ, ਗ੍ਰਿਫਤਾਰੀ ਕੀਤੀ ਹੈ ਕੋਈ ਇਸ ਮਾਮਲੇ ਵਿੱਚ?
ਨਹੀਂ, ਇਹਦੇ ਵਿੱਚ ਅਸੀਂ ਕੁਝ ਜਿਹੜੇ ਸ਼ੱਕੀ ਬੰਦੇ ਨੇ ਉਹ ਪੁੱਛਗਿੱਛ ਲਈ ਰਾਉਂਡ ਅਪ ਕੀਤੇ ਨੇ, ਬਟ ਹਜੇ ਕੋਈ ਫਾਰਮਲ ਗ੍ਰਿਫਤਾਰੀ ਨਹੀਂ ਕੀਤੀ।
ਕੀ ਅਸੀਂ FIR ਕਰਤੀ ਹੈ ਸਰ?
ਨਹੀਂ, ਹਜੇ ਤਾਂ ਜਸਟ ਪਤਾ ਲੱਗਾ ਹੈ ਤੁਹਾਡੇ ਜਿੰਨਾ ਟਾਈਮ ਤੁਹਾਨੂੰ ਲੱਗਾ, ਬਸ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਮਨਜੀਤ ਸਿੰਘ ਸਨ of Nanak Singh ਸਾਡੇ ਕੋਲ ਪੇਸ਼ੈਂਟ ਆਇਆ, ਸ਼ਾਇਦ ਇਹਦੇ ਗੋਲੀ ਲੱਗੀ ਹੋ ਸਕਦੀ ਤੇ ਇਹਦੇ ਸਿਰ ਤੇ ਵੀ ਸੱਟ ਹੈਗੀ, ਕਾਫੀ ਗੰਭੀਰ ਹੈਗਾ ਪੇਸ਼ੈਂਟ ਤੇ ਇਹਨੂੰ ਆਪਾਂ ਰੈਫਰ ਹੋਣ ਲਈ ਕਿਹਾ ਹੈਗਾ।
ਕੀ ਹੁਣ
ਇਹਨੂੰ ਥੋੜੀ ਦੇਰ ਚ ਬਸ ਐਂਬੂਲੈਂਸ ਆਉਂਦੀ ਪਈ ਹੈਗੀ ਆ ਤੇ ਆਪਾਂ ਇਹਨੂੰ ਰੈਫਰ ਕਰ ਦਿੰਦੇ।
ਕਿੱਦਾਂ ਦੀ ਕੰਡੀਸ਼ਨ ਉਹਦੀ?
ਇਹ ਸੀਰੀਅਸ ਕੰਡੀਸ਼ਨ ਹੈਗੀ, ਇਸ ਲਈ ਨਾ ਇਹਨੂੰ ਅੰਮ੍ਰਿਤਸਰ ਭੇਜਣਾ ਪੈਣਾ ਹੈਗਾ, ਦਿਮਾਗ ਦੇ ਡਾਕਟਰ ਤੋਂ ਚੈੱਕ ਕਰਵਾਉਣਾ ਪੈਣਾ।